ਦੱਸ ਦਈਏ ਕਿ ਕਿਸਾਨ ਅੰਦੋਲਨ ਨੂੰ ਲੈ ਕੇ ਵੱਡੀ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ। ਕਿਸਾਨਾਂ ਨੇ ਕੇਂਦਰ ਸਰਕਾਰ ਵੱਲੋਂ ਦਿੱਤੇ ਗਏ ਪ੍ਰਸਤਾਵ ਨੂੰ ਬੀਤੀ ਸ਼ਾਮ ਖਾਰਜ ਕਰ ਦਿੱਤਾ ਹੈ ਅਤੇ ਹੁਣ ਉਹ ਦਿੱਲੀ ਕੂਚ ਕਰਨਗੇ। ਇਸ ਦੇ ਉੱਤੇ ਫੈਸਲਾ ਜਿਹੜਾ ਕਿਸਾਨ ਲੈਣ ਜਾਣਗੇ। ਉੱਥੇ ਬੈਠਕ ਦੇ ਵਿੱਚ ਸਰਕਾਰ ਨੇ 5 ਫਸਲਾਂ ਦੇ ਉੱਤੇ ਘੱਟੋ ਘੱਟ ਸਮਰਥਨ ਮੁੱਲ ਦੇਣ ਦਾ ਪ੍ਰਸਤਾਵ ਰੱਖਿਆ ਸੀ। ਉੱਥੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਅਤੇ ਸਰਵਨ ਸਿੰਘ ਪੰਧੇਰ ਨੇ ਸ਼ੰਭੂ ਬਾਰਡਰ ਦੇ ਉੱਤੇ ਪ੍ਰੈਸ ਕਾਨਫਰੰਸ ਕੀਤੀ ਹੈ। ਇਸ ਦੌਰਾਨ ਜਗਜੀਤ ਸਿੰਘ ਡੱਲੇਵਾਲ ਨੇ ਵੱਡਾ ਐਲਾਨ ਕਰਦਿਆਂ ਕਿਹਾ ਕਿ ਸਾਨੂੰ ਕੇਂਦਰ ਸਰਕਾਰ ਦਾ ਪ੍ਰਸਤਾਵ ਮਨਜ਼ੂਰ ਨਹੀਂ ਅਤੇ ਅਸੀਂ 21 ਫਰਵਰੀ ਨੂੰ ਸਵੇਰੇ 11 ਵਜੇ ਦਿੱਲੀ ਕੂਚ ਕਰਾਂਗੇ। ਨਾਲ ਹੀ ਉਹਨਾਂ ਨੇ ਕਿਹਾ ਕਿ ਸਾਨੂੰ ਕੇਂਦਰ ਸਰਕਾਰ ਦਾ ਪ੍ਰਸਤਾਵ ਮਨਜ਼ੂਰ ਨਹੀਂ ਹੈ, ਕਿਉਂਕਿ 3 ਫਸਲਾਂ ਦੇ ਉੱਤੇ ਐਮਐਸਪੀ ਦੇ ਨਾਲ ਕੋਈ ਫਾਇਦਾ ਜਿਹੜਾ ਕਿਸਾਨਾਂ ਨੂੰ ਨਹੀਂ ਹੋਊਗਾ ਤੇ ਸਾਨੂੰ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਚਾਹੀਦੀ ਹੈ। ਇਸ ਮੌਕੇ ਉਹਨਾਂ ਨੇ ਕੀ ਕੁਝ ਜਾਣਕਾਰੀ ਦਿੱਤੀ ਹੈ, ਆਓ ਪਹਿਲਾਂ ਸੁਣ ਲੈਂਦੇ ਹਾਂ।
देश का किसान इसी तरह लूटता जा रहे तो वो हमें स्वीकार नहीं है। इसलिए इन सभी तथ्यों के हिसाब से हम दोनों फोरमों ने आज बैठकर चर्चा करने के बाद ये फैसला लिया है कि ये जो प्रपोजल आई है, ये प्रपोजल किसानों के पक्ष की नहीं है, किसानों के हित की नहीं है और इसके अनुसार हम इस प्रपोजल को रद्द करते हैं।
जैसा डल्लेवाल साहब जी ने बता दिया, अभी हमने यकमुश्त इस प्रपोजल को रद्द कर दिया है और जो ये कॉन्ट्रैक्ट फार्मिंग के नाम पर।
ਸੋ ਇਸ ਖਬਰ ਦੇ ਉੱਤੇ ਹੋਰ ਚਰਚਾ ਕਰਨ ਦੇ ਲਈ ਮੇਰੇ ਸਹਿਯੋਗੀ ਪ੍ਰਿੰਸ ਗਰਗ ਸਾਡੇ ਨਾਲ ਜੁੜ ਚੁੱਕੇ ਨੇ। ਪ੍ਰਿੰਸ, ਕਿਸਾਨੀ ਅੰਦੋਲਨ 2 ਦੇ ਦਰਮਿਆਨ ਇੱਕ ਵੱਡਾ ਫੈਸਲਾ ਜਿਹੜਾ ਕਿਸਾਨਾਂ ਨੇ ਲੈ ਲਿਆ ਤੇ ਕੇਂਦਰ ਸਰਕਾਰ ਦਾ ਪ੍ਰਸਤਾਵ ਰੱਦ ਕਰ ਦਿੱਤਾ ਤੇ ਹੁਣ ਇਸ ਨੂੰ ਲੈ ਕੇ ਅੰਦੋਲਨ 2 ਹੈ ਜਿਹੜਾ ਕਿਹੜੀ ਦਿਸ਼ਾ ਵੱਲ ਜਾਂਦਾ ਦਿਖਾਈ ਦੇ ਰਿਹਾ ਹੈ?
ਬਿਲਕੁਲ ਤਜਿੰਦਰ, ਤੁਹਾਨੂੰ ਮੈਂ ਦੱਸਣਾ ਚਾਹੂੰਗਾ ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਨੇ ਆਪਣਾ ਪੱਖ ਰੱਖਿਆ ਸੀਗਾ, ਉਹਨਾਂ ਨੇ 5 ਫਸਲਾਂ ਦੇ ਉੱਪਰ ਐਮਐਸਪੀ ਦੀ ਗੱਲ ਕੀਤੀ ਸੀ ਤੇ ਕਿਸਾਨਾਂ ਨੂੰ ਹਵਾਲਾ ਕੀਤਾ ਸੀਗਾ ਕਿ 5 ਸਾਲਾਂ ਤੱਕ ਦਾ ਜੋ ਕੰਟਰੈਕਟ ਕਿਸਾਨਾਂ ਦੇ ਨਾਲ ਰਹੇਗਾ ਸਾਡਾ, ਉਹ ਫਸਲਾਂ ਦੇ ਉੱਪਰ ਐਮਐਸਪੀ ਦਿੱਤੀ ਜਾਵੇਗੀ। ਅਤੇ ਉਸ ਤੋਂ ਬਾਅਦ ਪੂਰੇ ਦਾ ਪੂਰਾ ਕਹਿੰਦੇ ਜੋ ਜ਼ਿੰਮੇਵਾਰੀ ਹੈ ਉਹ ਕਿਸਾਨਾਂ ਦੇ ਮੋਢੇ ਤੇ ਪਾ ਦਿੱਤੀ ਗਈ ਸੀਗੀ। ਕਿਸਾਨ ਨੇ ਆਪਣਾ ਹੱਕ ਰੱਖ ਦਿੱਤਾ ਹੈ। ਹੁਣ ਤੁਸੀਂ ਦੱਸੋ ਤੁਹਾਡਾ ਕੀ ਕਹਿਣਾ ਹੈ? ਤੇ ਉਸ ਤੋਂ ਬਾਅਦ ਕਿਸਾਨਾਂ ਨੇ 2 ਦਿਨ ਦਾ ਸਮਾਂ ਮੰਗਿਆ ਸੀਗਾ ਕਿ ਅਸੀਂ ਆਪਣੇ ਕਿਸਾਨ ਜਥੇਬੰਦੀਆਂ ਦੇ ਨਾਲ, ਸਾਡੇ ਆਗੂਆਂ ਦੇ ਨਾਲ, ਹੋਰ ਵੀ ਭਾਈਆਂ ਦੇ ਨਾਲ ਗੱਲਬਾਤ ਕਰਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ ਕਿ ਸਾਡੇ ਲਈ ਚੰਗਾ ਹੈ ਕਿ ਮਾੜਾ ਹੈ। ਤੇ ਉਸੇ ਦੌਰਾਨ ਬੀਤੇ ਰਾਤੀ ਜਦੋਂ ਡੱਲੇਵਾਲ ਤੇ ਸਵਰਨ ਸਿੰਘ ਪੰਧੇਰ ਨੇ ਪ੍ਰੈਸ ਕਾਨਫਰੰਸ ਕਰਦਿਆਂ ਇਹ ਗੱਲ ਆਖੀ ਕਿ ਜੋ ਵੀ ਪ੍ਰਸਤਾਵ ਰੱਖਿਆ ਗਿਆ ਕੇਂਦਰ ਸਰਕਾਰ ਦੇ ਵੱਲੋਂ, ਉਹ ਕਿਸਾਨਾਂ ਦੇ ਹੱਕ ਦੇ ਵਿੱਚ ਪ੍ਰਸਤਾਵ ਨਹੀਂ ਹੈ, ਬਲਕਿ ਕਿਸਾਨਾਂ ਨੂੰ ਇੱਕ ਗੁੰਮਰਾਹ ਕਰਨ ਦਾ ਪ੍ਰਸਤਾਵ ਹੈ ਕਿ ਇੱਕ ਵਾਰ ਕਿਸਾਨ ਠੰਡੇ ਪੈ ਜਾਣ ਤੇ ਅੰਦੋਲਨ ਇਹ ਖਤਮ ਕਰ ਦੇਣ ਤੇ ਉਸ ਤੋਂ ਬਾਅਦ ਫਿਰ ਤੋਂ ਮੁੜ ਉਹੀ ਗੱਲਬਾਤ ਸ਼ੁਰੂ ਹੋ ਜਾਵੇਗੀ, ਕਿਉਂਕਿ ਕਿਸਾਨਾਂ ਦੀ ਮੰਗ 33 ਫਸਲਾਂ ਦੇ ਉੱਪਰ ਐਮਐਸਪੀ ਨੂੰ ਲੈ ਕੇ ਹੈ ਤੇ ਹੋਰ ਵੀ ਕਾਫੀ ਚੀਜ਼ਾਂ ਨੂੰ ਲੈ ਕੇ ਹੈ। ਤੇ ਦੂਜੀ ਗੱਲ, ਜੋ ਮੀਟਿੰਗ ਹੋਈ ਸੀ ਬੀਤੇ ਦਿਨੀ ਚੰਡੀਗੜ੍ਹ ਦੇ ਵਿੱਚ ਕੇਂਦਰ ਸਰਕਾਰ ਦੇ ਵਿਚਾਲੇ, ਕਿਸਾਨ ਆਗੂਆਂ ਦੇ ਵਿਚਾਲੇ ਤੇ ਵਿੱਚ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਸ਼ਾਮਲ ਹੋਏ ਸੀਗੇ, ਤੇ ਉੱਥੇ ਮੀਟਿੰਗ ਦੇ ਵਿੱਚ ਕੇਵਲ ਔਰ ਕੇਵਲ ਇਹਨਾਂ ਦੇ ਉੱਪਰ ਹੀ ਗੱਲ ਕੀਤੀ ਗਈ, ਫਸਲਾਂ ਦੇ ਉੱਪਰ ਐਮਐਸਪੀ ਦੇ ਉੱਪਰ ਗੱਲ ਕੀਤੀ ਗਈ। ਜੋ ਬਾਕੀ ਮੰਗਾਂ ਨੇ ਕਿਸਾਨਾਂ ਦੀਆਂ, ਕਰਜ਼ ਮਾਫੀ ਨੂੰ ਲੈ ਕੇ, ਪੈਨਸ਼ਨ ਨੂੰ ਲੈ ਕੇ, ਹੋਰ ਕਾਫੀ ਜੋ ਮੰਗਾਂ ਨੇਗੀਆਂ, ਉਸ ਦੇ ਉੱਪਰ ਕੋਈ ਚਰਚਾ ਕੀਤੀ ਹੀ ਨਹੀਂ ਗਈ। ਜਿਹੜੀਆਂ ਮੁੱਖ ਮੰਗਾਂ ਹੋਰ ਵੀ ਸੀਗੀਆਂ, ਉਹਨਾਂ ਨੇ ਕੇਂਦਰ ਸਰਕਾਰ ਨੇ ਗੱਲ ਆਖੀ ਸੀਗੀ ਕਿ ਅਸੀਂ ਤੁਹਾਨੂੰ ਪ੍ਰਸਤਾਵ ਰੱਖਦੇ ਹਾਂ 5 ਫਸਲਾਂ ਦੇ ਐਮਐਸਪੀ ਦਾ, ਬਾਕੀ ਤੇ ਅਸੀਂ ਵਿਚਾਰ ਕਰਾਂਗੇ ਤੇ ਤੁਸੀਂ ਵੀ ਵਿਚਾਰ ਕਰਕੇ ਸਾਨੂੰ ਦੱਸੋ ਕਿ ਪ੍ਰਸਤਾਵ ਤੁਸੀਂ ਮਨਜ਼ੂਰ ਕਰਦੇ ਹੋ ਕਿ ਨਹੀਂ ਕਰਦੇ।
ਜੀ
ਤੇ ਬੀਤੇ ਦਿਨੀ ਫਿਰ ਕਿਸਾਨਾਂ ਨੇ ਇਹ ਪ੍ਰਸਤਾਵ ਨੂੰ ਪੂਰੀ ਤਰ੍ਹਾਂ ਦੇ ਨਾਲ ਖਾਰਜ ਕਰ ਦਿੱਤਾ, ਰੱਦ ਕਰ ਦਿੱਤਾ ਅਤੇ ਉਸ ਤੋਂ ਬਾਅਦ ਨਾਲ ਹੀ ਐਲਾਨ ਕਰ ਦਿੱਤਾ ਕਿ ਠੀਕ 21 ਫਰਵਰੀ ਨੂੰ ਸਵੇਰੇ 11 ਵਜੇ ਕਿਸਾਨ ਆਗੂਆਂ ਦਾ, ਕਿਸਾਨ ਜਥੇਬੰਦੀਆਂ ਦਾ ਦਿੱਲੀ ਨੂੰ ਕੂਚ ਹੋਵੇਗਾ, ਕਿਉਂਕਿ ਇਸ ਵੇਲੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਕਿਸਾਨ ਡਟੇ ਹੋਏ ਨੇ, ਆਪਣੇ ਆਪਣੇ
ਜੀ।
ਮੌਜੂਦ ਨੇ, ਦੋ ਦੋ ਸਾਲਾਂ ਦਾ ਸਮਾਨ ਇੱਥੇ ਮੌਜੂਦ ਰੱਖਿਆ ਹੈ, ਕਿਉਂਕਿ ਇਹਨਾਂ ਨੂੰ ਪਤਾ ਸੀਗਾ ਸਾਡਾ ਸੰਘਰਸ਼ ਹੈ ਕੋਈ ਛੋਟਾ ਸੰਘਰਸ਼ ਨਹੀਂ, ਸੰਘਰਸ਼ ਵੱਡਾ ਹੈ, ਵੱਡਾ ਸੰਘਰਸ਼ ਤੇ ਜਾਰੀ ਰਹੇਗਾ।
ਪ੍ਰਿੰਸ,
ਇਹਨਾਂ ਨੂੰ ਵੀ ਕਿਤੇ ਨਾ ਕਿਤੇ ਇਹ ਆਸ ਸੀਗੀ ਕਿ ਕਿਸਾਨਾਂ ਦਾ ਜੋ ਮੰਗਾਂ ਨੇਗੀਆਂ ਕੇਂਦਰ ਸਰਕਾਰ ਇੰਨੀ ਛੇਤੀ ਨਹੀਂ ਮੰਨਣਗੀਆਂ।
ਤੈਨੂੰ ਰੋਕਣਾ
ਤੇ ਅੱਜ ਫਿਰ ਜੋ ਕੱਲ ਰਾਤ ਮੀਟਿੰਗ ਤੋਂ ਬਾਅਦ ਕਿਸਾਨਾਂ ਨੇ ਐਲਾਨ ਕਰ ਦਿੱਤਾ ਹੈ, ਕੇਂਦਰ ਦਾ ਪ੍ਰਸਤਾਵ ਸਾਡੇ ਹੱਕਾਂ ਦਾ ਪ੍ਰਸਤਾਵ ਨਹੀਂ ਹੈ, ਸਾਡੇ ਫਾਇਦੇਮੰਦ ਸਾਡਾ ਪ੍ਰਸਤਾਵ ਨਹੀਂ ਹੈ।
ਜੀ ਠੀਕ ਹੈ ਪ੍ਰਿੰਸ, ਠੀਕ ਹੈ, ਪ੍ਰਸਤਾਵ ਰੱਦ ਕਰ ਦਿੱਤਾ ਗਿਆ, ਪਰੰਤੂ ਹੁਣ ਅਗਲਾ ਐਕਸ਼ਨ ਕਿਸਾਨਾਂ ਦਾ ਕੀ ਹੋਊਗਾ?
ਤਿਆਰੀਆਂ ਨੂੰ ਹੋਰ ਖਿੱਚ ਲਿਆ ਹੈ, ਤਿਆਰੀਆਂ ਹੋਰ ਮਜ਼ਬੂਤ ਕਰ ਦਿੱਤੀਆਂ ਨੇ, ਕਿਉਂਕਿ ਜੇ ਹਰਿਆਣਾ ਪੁਲਿਸ ਵੱਲੋਂ ਦੇਖਿਆ ਜਾਵੇ, ਪ੍ਰਸ਼ਾਸਨ ਵੱਲੋਂ ਦੇਖਿਆ ਜਾਵੇ, ਸੀਆਰਪੀਐਫ ਸੁਰੱਖਿਆ ਬਲ ਜੋ ਪੂਰੀ ਤਰ੍ਹਾਂ ਕੜੀ ਦੇ ਨਾਲ ਮੁਸਤੈਦ ਹੈ, ਉਹਨਾਂ ਨੇ ਵੀ ਆਪਣੀ ਤਿਆਰੀ ਖਿੱਚ ਰੱਖੀਆਂ ਨੇ ਕਿ ਅਸੀਂ ਬਾਰਡਰ ਨਹੀਂ ਟੱਪਣ ਦਿਆਂਗੇ। ਤੇ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਹੈ ਕਿ ਅਸੀਂ ਕੁਝ ਵੀ ਹੋ ਜੇ ਮਰਦੇ ਮਰ ਜਾਂਗੇ, ਲੇਕਿਨ ਬਾਰਡਰ ਟੱਪ ਕੇ ਹੀ ਰਹਾਂਗੇ। ਹੁਣ ਦੇਖਣਾ ਇਹ ਹੋਵੇਗਾ।
ਪ੍ਰਿੰਸ, ਅਗਲਾ ਐਕਸ਼ਨ ਕੀ ਹੋਣ ਵਾਲਾ ਹੈ ਹੁਣ? ਕਿਉਂਕਿ ਪ੍ਰਸਤਾਵ ਠੀਕ ਹੈ ਰੱਦ ਕਰ ਦਿੱਤਾ ਗਿਆ ਹੈ, ਪਰ ਹੁਣ ਕਿਸਾਨ ਨੇ ਜਿਹੜੇ ਉਹ ਬੈਠਕ ਕਰਨ ਜਾ ਰਹੇ ਨੇ, ਅੱਜ ਕੋਈ ਨਵੀਂ ਰਣਨੀਤੀ ਬਣਾਈ ਜਾਊਗੀ ਤੇ ਉਧਰ ਹਰਿਆਣਾ ਦੇ ਵਿੱਚ ਟੁਕੜੀਆਂ ਕਾਫੀ ਲਾਈਆਂ ਗਈਆਂ ਨੇ, ਏਜੰਸੀਆਂ ਕਾਫੀ ਨੇ, ਤੇ ਕਿੱਦਾਂ ਦਾ ਮਾਹੌਲ ਹੈ ਜਿਹੜਾ ਫਿਰ ਤੋਂ ਇੱਕ ਵਾਰੀ ਦੇਖਣ ਨੂੰ ਮਿਲ ਸਕਦਾ? ਜੋ ਟਕਰਾਵ 13 ਤਰੀਕ ਨੂੰ ਹੋਇਆ ਸੀ, ਕੀ ਉਹੀ ਟਕਰਾਵ ਹੁਣ ਫੇਰ ਦੇਖਣ ਨੂੰ ਮਿਲੂਗਾ?
ਬਿਲਕੁਲ ਤਜਿੰਦਰ, ਜੋ ਮਾਹੌਲ ਹੈ ਉਹ ਬੜਾ ਤਣਾਅਪੂਰਨ ਮਾਹੌਲ ਬਣਦਾ ਜਾ ਰਿਹਾ ਹੈ। ਤਸਵੀਰਾਂ ਨੇ ਜਿਹੜੀਆਂ ਮਾਹੌਲ ਦੀਆਂ ਉਹ ਬੜੀਆਂ ਇੱਕ ਬਿਆਨ ਨਹੀਂ ਕਰ ਸਕਦੇ ਕਿਸ ਤਰੀਕੇ ਨਾਲ, ਕਿਉਂਕਿ ਕਿਸਾਨ ਆਗੂਆਂ ਦੇ ਵੱਲੋਂ, ਜਥੇਬੰਦੀਆਂ ਦੇ ਵੱਲੋਂ ਅਲੱਗ-ਅਲੱਗ ਤਰੀਕੇ ਦੇ ਉੱਪਰ ਰਣਨੀਤੀ ਬਣਾਈ ਜਾ ਰਹੀ ਹੈ। ਹਰਿਆਣਾ ਦੇ ਕਿਸਾਨਾਂ ਦੇ ਵਿੱਚ ਰਣਨੀਤੀ ਬਣਾਈ ਜਾ ਰਹੀ ਹੈ, ਪੰਜਾਬ ਦੇ ਕਿਸਾਨ ਖਨੌਰੀ ਬਾਰਡਰ, ਸ਼ੰਭੂ ਬਾਰਡਰ ਦੇ ਉੱਪਰ ਬੈਠ ਕੇ ਰਣਨੀਤੀ ਬਣਾ ਰਹੇ ਹਨ ਕਿ ਕਿਸ ਤਰੀਕੇ ਦੇ ਨਾਲ ਅਸੀਂ ਇਸ ਬਾਰਡਰ ਨੂੰ ਪਾਰ ਪਾਉਣਾ ਹੈ, ਕਿਉਂਕਿ ਇਹ ਬਾਰਡਰ ਪਾਰ ਪਾਉਣਾ ਕੋਈ ਛੋਟੀ ਬੱਚਿਆਂ ਵਾਲੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ, ਕਿਉਂਕਿ ਹਰਿਆਣਾ ਸਰਕਾਰ ਦੇ ਵੱਲੋਂ ਵੀ ਜੋ ਤਿਆਰੀਆਂ ਨੇ ਖਿੱਚ ਲਈਆਂ ਗਈਆਂ ਨੇ, ਲੇਕਿਨ ਕਿਸਾਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਕੁਝ ਵੀ ਹੋ ਜੇ ਅਸੀਂ ਪਾਰ ਪਾ ਕੇ ਹੀ ਰਹਾਂਗੇ।
ਜੀ ਜੀ
ਤੇ ਉਸ ਸਭ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਪੂਰੀ ਤਰੀਕੇ ਨਾਲ ਰਣਨੀਤੀ ਬਣਾ ਰਹੀਆਂ ਹਨ ਅਤੇ ਉਸ ਤੋਂ ਬਾਅਦ ਉਹਨਾਂ ਨੇ ਜਗ੍ਹਾ ਮੰਗੀ ਸੀ ਜੰਤਰ ਮੰਤਰ ਦਿੱਲੀ ਅਸੀਂ ਜਾ ਕੇ ਬੈਠਾਂਗੇ, ਲੇਕਿਨ ਫਿਲਹਾਲ ਉਹਨਾਂ ਨੂੰ ਕੋਈ ਦਿੱਲੀ ਦੇ ਵਿੱਚ ਵੀ ਜਗ੍ਹਾ ਮਿਲਦੀ ਨਹੀਂ ਨਜ਼ਰ ਆ ਰਹੀ, ਕਿਉਂਕਿ ਜਗ੍ਹਾ ਜਗ੍ਹਾ ਬੈਰੀਕੇਡਿੰਗ ਕੀਤੀ ਗਈ ਹੈ। ਅਗਰ ਸ਼ੰਭੂ ਬਾਰਡਰ ਟੱਪ ਵੀ ਜਾਂਦੇ ਨੇ ਕਿਸਾਨ, ਉਸ ਤੋਂ ਬਾਅਦ ਵੀ ਅੱਗੇ ਅਗਲਾ ਜਿਹੜਾ ਪੜਾਅ ਹੈ ਫਿਰ ਤੋਂ ਇਸ ਤੋਂ ਔਖੀ, ਇਸ ਤੋਂ ਹੋਰ ਮਜ਼ਬੂਤ ਕੜੀਆਂ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ ਹੈ, ਸਲੈਬਾਂ ਵਿਛਾਈਆਂ ਗਈਆਂ ਹਨ, ਤਾਰਾਂ ਵਿਛਾਈਆਂ ਗਈਆਂ ਹਨ, ਅਲੱਗ ਤਰੀਕੇ ਨਾਲ ਸਰਕਾਰ ਵੱਲੋਂ ਤਿਆਰੀ ਕੀਤੀ ਗਈ ਹੈ ਤੇ ਇਸੇ ਨੂੰ ਦੇਖਦੇ ਹੋਏ ਕਿਸਾਨ ਆਪਣੀ ਰਣਨੀਤੀ ਬਣਾ ਰਹੇ ਹਨ ਕਿ ਕਿਸ ਤਰੀਕੇ ਦੇ ਨਾਲ ਸਾਨੂੰ ਅਗਰ ਇੱਕ ਜਗ੍ਹਾ ਤੋਂ ਰੋਕਿਆ ਜਾਂਦਾ ਹੈ ਤਾਂ ਅਸੀਂ ਉਸ ਦਾ ਸਾਹਮਣਾ ਕਰਨਾ ਕਿਵੇਂ ਹੈ। ਜੇਕਰ ਗੱਲ ਕੀਤੀ ਜਾਵੇ 13 ਫਰਵਰੀ ਵਾਲੀ ਕਿ ਕਿਸ ਤਰੀਕੇ ਨਾਲ ਜੋ ਹੰਝੂ ਗੈਸ ਦੇ ਗੋਲੇ ਦਾਗੇ ਗਏ ਸੀਗੇ, ਇਸ ਵਾਰ ਵੀ 30,000 ਤੋਂ ਜ਼ਿਆਦਾ ਗਿਣਤੀ ਦੇ ਵਿੱਚ ਹੰਝੂ ਗੈਸ ਦੇ ਗੋਲੇ ਸਰਕਾਰ ਕੋਲ ਮੌਜੂਦ ਨੇ ਕਿ ਅਗਰ ਕਿਸਾਨ ਬਿਲਕੁਲ ਵੀ ਥੋੜਾ ਸਾ ਵੀ ਲੱਗਦਾ ਉਹਨਾਂ ਨੂੰ ਕਿ ਅੱਗੇ ਵਧਦੇ ਦਿਖਾਈ ਦੇਣਗੇ ਤਾਂ ਹੰਝੂ ਗੋਲਿਆਂ ਦੀ ਬਰਸਾਤ ਹੈ ਜੋ ਮੀਂਹ ਦੇ ਵਾਂਗੂ, ਗੜਿਆਂ ਦੇ ਵਾਂਗੂ ਕੀਤੀ ਜਾਵੇਗੀ। ਤਾਂ ਇਸ ਨੂੰ ਦੇਖਦੇ ਹੋਏ ਵੀ ਕਿਸਾਨ